ਏ ਵੀ ਬਾਈ ਕਹਿੰਦੇ ਨੇ ਵੀ ਮੈਂ ਕਸਮ ਚ ਖਾਦੀਆਂ ਬੱਚੇ ਦੀ ਉਹ ਸਾਰੀਆਂ ਮੈਂ ਵੀ ਦੇਖਿਆ ਵੀਡੀਓ ਠੀਕ ਹੋਣ ਤੋਂ ਬਾਅਦ ਮੈਨੂੰ ਦਿਖਾਈ ਗਈ ਹੈ ਵੀ ਉਹ ਐਂ ਕਹਿ ਰਹੀ ਬੀਬਾ ਜੀ ਮੈਂ ਕਹਿਣਾ ਬੀਬਾ ਜੀ ਨੂੰ ਵੀ ਤੂੰ ਬੱਚੇ ਦੀ ਕਸਮ ਖਾਂਦੀ ਹੈ ਮੈਂ ਵੀ ਬੱਚੇ ਦੀ ਕਸਮ ਖਾਂਣਾ ਵੀ ਤੁਸੀਂ ਰੋੜੇ ਵਾਲੇ ਸੰਤਾਂ ਨੂੰ ਮੰਨਦੇ ਹੋ ਰੋੜੇ ਵਾਲੇ ਸੰਤਾਂ ਨੇ ਮੈਂ ਥੋੜੀ 7 ਦਿਨ ਬੇਟ ਕਰੂੰਗਾ ਉੱਥੇ ਆ ਕੇ ਬਕਾਇਦਾ ਤੁਸੀਂ ਕਹਦੇ ਵੀ ਅਸੀਂ ਕਾਕੇ ਦੋ ਆ ਪੈਸੇ ਲੈਂਦੇ ਨਹੀਂ ਤੇ ਤੇ ਅਸੀਂ ਇੱਕ ਇੱਕ ਸਾਰੇ ਘਰ ਨਾ ਘਰ ਮੇਰਾ ਹੱਥ ਨਹੀਂ ਹੈਗਾ ਮੈਡਮ ਕਹਿ ਦੇਵੇ ਵੀ ਅਸੀਂ ਪੈਸੇ ਲੈਤੇ ਨਹੀਂ ਗਾਕੇ ਤੋਂ ਜਾਂ 30 ਲੱਖ ਰੁਪਏ ਤੋਂ ਫੜਿਆ ਨਹੀਂ ਤੇ ਅਸੀਂ 5 ਦਿਨ ਘਰੇ ਨਹੀਂ ਰੱਖਿਆ 21 ਤਰੀਕ ਨੂੰ ਲੈ ਕੇ ਨਹੀਂ ਗਏ ਤੇ 24 ਤਰੀਕ ਨੂੰ ਵਾਪਸ ਨਹੀਂ ਕਰੇ ਅਸੀਂ ਪੈਸੇ ਜਿੰਨਾ ਦਾ ਬਕਾਇਦਾ ਮੇਰੇ ਕੋਲੇ ਰਿਕਾਰਡ ਵੀ ਆ ਸਾਰਾ ਕੁਝ ਆ ਵੀਡੀਓ ਵੀ ਆ ਉਹ ਬੀਬਾ ਆ ਕੇ ਉੱਥੇ ਗੁੱਟ ਬਾਬੇ ਪਹਿਲਾਂ ਵੀ ਦੇ ਕੋਈ ਇਹਨਾਂ ਨੇ ਗੁਟਕਾ ਸਾਭ ਦੀ ਸੌਂ ਖਾ ਕੇ ਝੂਠ ਬੋਲਿਆ ਕੋਈ ਇਹਨਾਂ ਦਾ ਬਸ ਬਸ ਨਹੀਂ ਉੱਥੇ ਆ ਕੇ ਰੋੜੇ ਵਾਲ ਸੰਤਾਂ ਨੇ ਮੈਨੂੰ ਵੀ ਬਸ ਬਸ ਆ ਬੀਬਾ ਜੀ ਵੀ ਮੰਨਦੇ ਨੇ ਉੱਥੇ ਆ ਕੇ ਸੌਂ ਖਾ ਕੇ ਕਹਿ ਦੇਣ ਵੀ ਅਸੀਂ ਆ ਗੱਲਾਂ ਹੋਈਆਂ ਨਹੀਂ ਉਹ ਗੱਲ ਤੇ ਮੈਂ ਉਹਨਾਂ ਤੋਂ ਕਿਤੇ ਮਰਜੀ ਮੈਨੂੰ ਕਹਿ ਦੇਣ ਮੈਂ ਉ ਜੇ ਪਹਿਲਾਂ ਉਹ ਮੇਰੇ ਨਾਲੇ ਗੱਲ ਕਰਦੇ ਵੀ ਉੱਥੇ ਆ ਕੇ ਮੰਗਣ ਪਹਿਲਾਂ ਉੱਥੇ ਆ ਕੇ ਕਹੇ ਨਾ ਵੀ ਹਾਂ ਵੀ ਇਹ ਗੱਲਾਂ ਹੋਈਆਂ ਨਹੀਂ ਸਾਡੀ ਇੱਕ ਹਫ਼ਤੇ ਲਈ ਇਹਦਾ ਕਹਿਣਾ ਕਿ ਇੱਕ ਹਫ਼ਤਾ ਮੈਂ ਜਿਹੜੇ ਸੰਤ ਨੇ ਰੋੜੇ ਵਾਲੇ ਉਹ ਸਥਾਨ ਤੇ ਬੀਬਾ ਦੀ ਵੇਟ ਕਰੂੰਗਾ ਪੂਰਾ ਇੱਕ ਹਫ਼ਤਾ ਰੋਜ਼ ਆਇਆ ਕਿਉਂਕਿ ਬੀਬਾ ਜੀ ਐਮਐਲਏ ਨੇ ਬਿਜ਼ੀ ਜਿਆਦਾ ਹੁੰਦੇ ਨੇ ਕੰਮਕਾਰ ਹੁੰਦਾ ਕਈ ਵਾਰ ਬਦਦਾ ਟਾਈਮ ਨਹੀਂ ਲੱਗਦਾ ਸੋ ਬੀਬਾ ਜੀ ਨੇ ਉਹ ਇਹਦਾ ਇਹ ਹੈ ਕਿ ਮੈਂ ਉੱਥੇ ਜਾਊਂਗਾ ਮੈਂ ਉੱਥੇ ਬਹਿ ਕੇ ਸੌਂ ਖਾਊਂਗਾ ਤੁਸੀਂ ਵੀ ਸੌਂ ਖਾ ਲਓ ਜੇ ਮੈਂ ਝੂਠਾ ਹੋਇਆ ਤਾਂ ਇਹ ਕਹਿੰਦਾ ਵੀ ਮੈਂ ਉਸ ਦੀ ਮਾਫੀ ਜਨਤਕ ਤੌਰ ਤੇ ਮੰਗੂਗਾ ਨਹੀਂ ਫਿਰ ਵੀ ਬੀਬਾ ਜਿਵੇਂ ਕਬੀ ਬਰ ਘਰ ਆ ਜਾਵੇ ਉਹਨਾਂ ਦਾ ਬਲੌਕ ਪ੍ਰਧਾਨ ਤੇ ਉਹਦੇ ਘਰ ਵਾਲੀ ਆ ਜਾਵੇ ਆਪ ਦੇ ਆਪ ਦੇ ਉਹ ਦੋਏ ਜਾਣੇ ਬੱਚੇ ਲਿਆਉਣ ਉਧਰੋਂ ਮੈਂ ਆਪਦਾ ਬੱਚਾ ਤੇ ਮੈਂ ਆਪਦੇ ਘਰ ਵਾਲੀ ਲੈ ਕੇ ਆਉਂਗਾ ਵੀ ਇਹ ਗੱਲਾਂ ਸਾਡੇ ਚ ਹੋਈਆਂ ਜਾਂ ਨਾ ਹੋਈਆਂ ਇਹ ਗੱਲ ਦਾ ਮੈਂ ਵਾਦਾ ਕਰਦਾ ਜੇ ਅਪਰੂਫਾਂ ਤੇ ਵੀ ਨਹੀਂ ਗੱਲ ਆਲੀ ਕੋਲੇ ਕਿੱਥੋਂ ਵੈਸਾ ਆ ਰਿਹਾ ਆ ਕੋਠੀ ਪੇਰੀਆ ਸੰਗਰੂਰ ਚ ਆਹ ਦੇਖ ਲਓ ਐਡੇ ਐਡੇ ਫੰਕਸ਼ਨ ਕਰਾ ਰਹੇ ਨੇ ਵਿਆਹਾਂ ਤੇ ਕੋਠੀਆਂ ਬਾਰੇ ਨੇ ਕਿੱਥੋਂ ਆ ਰਹੇ ਨੇ ਵੈਸੇ ਇਹ ਆਮ ਘਰ ਦੀ ਕੁੜੀ ਆ ਕਹਿੰਦੇ ਨੇ ਬਿਸਕੂਟਰੀ ਵਾਲੇ ਜਿਹੜੀ ਪਰਿਵਾਰ ਦੇ ਉੱਤੇ ਕਿਹਾ ਜਾਂਦਾ ਕਿ ਕਾਕਾ ਡਰਾਮੇ ਕਰਦਾ ਬੀਬੀ ਨੇ ਵੀ ਇਹ ਬਿਆਨ ਵੀ ਸਾਰੇ ਨੇ ਕਾਫੀ ਜਣਾ ਸੁਣਿਆ ਆ ਅਮਰ ਹਸਪੀਟਲ ਦੀ ਐਡੀ ਵੱਡੀ ਰਿਪੋਰਟ ਹੈ ਜੀ ਆ ਆ ਇਹਨੇ ਭੇਜਾਂ ਦੀ ਅਮਰ ਹਸਪੀਟਲ ਦੀ ਰਿਪੋਰਟ ਹੈ ਜਿਦੇ ਚਲੇ ਡੈਲਸਸ ਤੱਕ ਹੋਏ ਨੇ ਤੇ ਬੀਬੀ ਨੂੰ ਕਹਿਣਾ ਹੈ ਕਿ ਬੀਬੀ ਆ ਰਿਪੋਰਟ ਤਾਂ ਇਹਨੂੰ ਕਾਪੀ ਭੇਜ ਦਾਂਗੇ ਇੱਕ ਕਿਰਪਾ ਕਰਕੇ ਇਹਨੂੰ ਪੜ ਲਈ ਤੇ ਜੇ ਕਿਸੇ ਦੀ ਜ਼ਿੰਦਗੀ ਮੌਤ ਦੀ ਲੜਾਈ ਉਹਦਾ ਮਜ਼ਾਕ ਨਹੀਂ ਬਣਾਈਦਾ ਸਮਾਂ ਪਤਾ ਨਹੀਂ ਕਿਤੇ ਕਦੋਂ ਆ ਜੇ ਸੋ ਕਿਰਪਾ ਕਰਕੇ ਇਹ ਵੀ ਜ਼ਰੂਰ ਦੱਸਿਓ ਤੇ ਤੁਹਾਡੇ ਜ਼ਰੀਏ ਬੀਬੀ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਆ ਆਈਟੀ ਮੋਟੀ ਰਿਪੋਰਟ ਤੇ ਜਿਹੜਾ ਉਹਨਾਂ ਦਾ ਬਿੱਲ ਹੈ ਉਹ ਤੁਹਾਨੂੰ ਦੋਨੇ ਭੇਜ ਦਾਂਗੇ ਅਸੀਂ ਅਮਰ ਹਸਪਤਲ ਇਹ ਬੀਬਾ ਕੋਈ ਐਵੇਂ ਨਹੀਂ ਵੀ ਮੇਰੇ ਵਾਸਤੇ ਨਹੀਂ ਕੋਈ ਖੜੀ ਇਹ ਬੀਬਾ ਵੀ ਇਮਾਨਦਾਰ ਨਹੀਂ ਬਣੀਏ ਪਾਰਟੀ ਵਾਸਤੇ ਵੀ ਨਹੀਂ ਬਣੀ ਇਹ ਗੱਲ ਦੀ ਮੈਂ ਵੈਦਿਆ ਕਰਦਾ ਉਥੇ ਇਹ ਗੱਲ ਦੀ ਵੀ ਸੌਖਾ ਨੂੰ ਤਿਆਰ ਆ ਮੈਂ ਇਹ ਬੀਬਾ ਨੇ ਵੀ ਤੇਰਾ ਪ੍ਰਧਾਨ ਲਾਇਆ ਸੀ 2022 ਚ ਹਰਦੀਪ ਸਿੰਘ ਤੂਰ ਇਹਨਾਂ ਨੇ ਮੈਨੂੰ ਬਕਾਇਦਾ ਫੋਨ ਕਰਕੇ ਕਿਹਾ ਬੀਬਾ ਨੇ ਵੀ ਗਰਮੇਲ ਸਿੰਘ ਕਰਾਚੋ ਜਿੱਤਣਾ ਨਹੀਂ ਚਾਹੀਦਾ ਜਿਹੜਾ ਮੈਂਬਰ ਪਾਰਲੀਮੈਂਟ ਦਾ ਕੈਂਡੀਡੇਟ ਸੀ 2022 ਦਾ 2022 ਦਾ ਮੈਂਬਰ ਪਾਰਲੀਮੈਂਟ ਦਾ ਕੈਂਡੀਡੇਟ ਦੀ ਜਿਹੜਾ ਵੀ ਉਹ ਜਿੱਤਣਾ ਨਹੀਂ ਚਾਹੁੰਦਾ ਇਹ ਗੱਲ ਦਾ ਮੈਂ ਵਾਦਾ ਕਰਦਾ ਮੇਰੇ ਕੋਲੇ ਰਿਕਾਰਡਿੰਗ ਵੀ ਹੈ ਇਹ ਗੱਲ ਦੀ ਬੀਬਾ ਦੀ ਰਿਕਾਰਡ ਬੀਬਾ ਤੇ ਇਹਨਾਂ ਦੀ ਗੱਲ ਹੋਈ ਹੈ ਉਹਦੀ ਰਿਕਾਰਡਿੰਗ ਇਹਨਾਂ ਕੋਲੇ ਹੈ ਜਿਦੇ ਚ ਇਹ ਕਿਹਾ ਗਿਆ ਕਿ ਗਰਮੇਲ ਸਿੰਘ ਕਰਾਚੋਂ ਜਿਹੜਾ ਆਮ ਆਦਮੀ ਪਾਰਟੀ ਦਾ 2022 ਦਾ ਕੈਂਡੀਡੇਟ ਸੀ ਉਹ ਜਿੱਤਣਾ ਨਹੀਂ ਚਾਹੁੰਦਾ ਉਹ ਇਹਨਾਂ ਨੂੰ ਕਿਹਾ ਗਿਆ ਬੀਬਾ ਨਰਿੰਦਰ ਕੌਰ ਭਰਾਜ ਵੱਲੋਂ ਸੋ ਇਹ ਕਹਿੰਦੇ ਪਾਰਟੀ ਲਈ ਵੀ ਜਿਹੜੀ ਉਹ ਸਮਰਪਿਤ ਨਹੀਂ ਹੈਗੀ ਇਸ ਗੱਲ ਤੇ ਪਹਿਲਾਂ ਫੋਟੋ ਆ ਦੇਖੋ ਜੀ ਦਿਨੇਸ਼ ਬਾਂਸਲ ਬੇਲੇ ਦੀਆਂ 2017 ਦੇ ਲੈਕਨ ਲੜੀਏ ਜਦੋਂ ਉਦੋਂ ਜੋਰ ਲਾਇਆ ਪੂਰਾ ਤੇ ਬੀਬਾ ਦੀ ਬਾਈ ਦੀ سپورਟ ਵੀ ਕੀਤੀ ਤੀ ਦਿਨੇ ਸੰਤਲਜੀ ਦੀ ਤੇ ਉਸ ਤੋਂ ਬਾਅਦ 2022 ਚ ਬੀਬਾ ਦੀ سپورਟ ਕਰੀ ਆ ਦੇਖੋ ਆ ਬਾਕਾਇਦਾ ਫੋਟੋਆਂ ਨੇ ਬੀਬਾ ਦੀਆਂ ਜਿਹੜੀਆਂ ਸਾਡੀ ਗੱਡੀ ਚ ਬੈਠ ਕੇ ਮੇਰੇ ਨਾਲ ਮੈਂ ਗੱਡੀ ਚਲਾਉਂਦਾ ਸੀ ਇਹ ਸਾਡੇ ਰੋਪਾਂ ਚ ਖੜਕੇ ਜਾਂਦੀ ਨਹੀਂ ਇਹ ਕਹਿੰਦੀ ਮੈਂ ਜਾਣਦੀ ਨਹੀਂ ਉਸ ਤੋਂ ਬਾਅਦ ਚ ਬੀਬਾ ਕਹਿੰਦੀ ਵੀ ਮੇਰੇ ਮੇਰਾ ਕੋਈ ਰਿਲੇਸ਼ਨ ਨਹੀਂ ਜਿਹਨ ਨਾਲ ਆ ਦੇਖੋ ਆ ਸਾਡੇ ਸਾਰੇ ਪਰਿਵਾਰ ਦੇ ਨਾਲ ਫੋਟੋਆਂ ਨੇ ਇਹਦੀਆਂ ਬੀਬੀਆਂ ਸਾਡੇ ਘਰ ਆਉਂਦੀ ਰਹੀ ਆ ਆ ਸਾਰੇ ਫੋਟੋਆਂ ਨੇ ਤੇ ਉਸ ਤੋਂ ਬਾਅਦ ਜਿਹੜਾ ਇਹ ਮੁੰਡਾ ਗੁਰਪ੍ਰੀਤ ਆ ਇਹ ਇਹ ਵੀ ਉਦੋਂ ਤੋਂ ਹੀ ਬੀਬਾ ਦੇ ਨਾਲ ਆ ਆ ਦੇਖੋ ਆ ਗੁਰਪ੍ਰੀਤ ਸਿੰਘਾ ਨੰਦਾਪੁਰ ਇਹ ਉਸ ਤੋਂ ਬਾਅਦ ਜਦੋਂ ਜਦੋਂ ਇਹਨਾਂ ਨੇ ਮੇਰੇ ਨਾਲ ਇਹ ਘਟਨਾ ਵਾਪਰੀ ਆ ਮੇਰੇ ਤੋਂ ਪੈਸਿਆਂ ਦੀ ਮੰਗ ਕਰੀ ਆ ਅਸੀਂ ਸੰਗਰੂਰ ਗਏ ਤੇ ਕੋਠੀ ਮੈਡਮ ਨੇ ਮੈਡਮ ਕਹਿੰਦੇ ਸੋਚ ਕੇ ਸੀ ਦੱਸਦੇ ਆ ਬਈ ਉਸ ਤੋਂ ਬਾਅਦ ਉਹਨਾਂ ਨੇ ਸਾਡੇ ਬਾਚੋਂ ਨਾਲ ਦੀ ਨਾਲੇ ਬੈਕਸਾਈਡ ਤੇ ਉਹਦੀ ਨਾਲ ਦੇ ਨਾਲ ਸਾਨੂੰ ਭੇਜਤਾ ਉਥੇ ਢਿੱਲੋਂ ਹਵੇਲੀ ਉਥੇ ਸਾਡੀਆਂ ਲੋਕੇਸ਼ਨਾਂ ਵੀ ਨੇ ਸਾਰਾ ਕੁਝ ਆਹ ਢਿੱਲੋਂ ਹਵੇਲੀ ਚ ਬੈਠ ਕੇ ਸਾਡੀ ਗੱਲ ਹੋਈ ਉਹ ਕਹਿੰਦਾ ਜੀ ਐਨੇ ਪੈਸੇ ਚਾਹੀਦੇ ਨਹੀਂ ਫੇਰ ਤੁਸੀਂ ਪ੍ਰਧਾਨ ਲਗੋਗੇ ਉਸ ਤੋਂ ਬਾਅਦ ਜਦੋਂ ਪੈਸੇ ਲੈ ਕੇ ਜਾਂਦਾ ਉਹ ਵੀ ਆ ਉਹਦੀ ਗੱਡੀ ਦੀਆਂ ਵੀਡੀਓਆਂ ਨੇ ਆ ਸਾਰਾ ਕੁਝ ਆਉਂਦੇ ਦੀ ਵੀ ਜਾਂਦੇ ਦੀ ਵੀ ਜਿੱਦੇ 21 ਤਰੀਕ ਨੂੰ ਪੈਸੇ ਚਲੇ ਗਏ ਉਹਨਾਂ ਕੋਲੇ ਉਸ ਤੋਂ ਬਾਅਦ ਐਮਐਲਏ ਸਾਹਿਬ ਦੇ ਘਰ ਵਾਲੇ ਦਾ ਮੇਰੇ ਕੋਲੇ ਮੈਸੇਜ ਆਉਂਦਾ ਪਹਿਲੇ ਵਾਰੀ ਵੀ ਤੁਸੀਂ ਸੰਗਰੂਰ ਪਹੁੰਚਣਾ ਪ੍ਰੋਗਰਾਮ ਤੇ 18 ਦੱਸਦੇ ਕੀ 21 ਤਰੀਕ ਨੂੰ 21 ਫਰਵਰੀ 2025 ਨੂੰ ਜਿਸ ਦਿਨ ਵੀ ਉਹਨਾਂ ਨੇ ਕਿਹਾ ਵੀ ਕਿ ਲੋਕੇਸ਼ਨ ਵੀ ਘੜਾ ਸਕਦੇ ਹੋ ਬਕਾਇਦਾ ਇਹਦੀ ਫੋਟੋ ਵੀ ਆ ਉਸ ਤੋਂ ਪਹਿਲਾਂ ਕਦੇ ਮੈਸੇਜ ਨਹੀਂ ਆਇਆ ਉਹ ਤੋਂ ਪਹਿਲਾਂ ਕਦੇ ਮੈਨੂੰ ਮੈਸੇਜ ਨਹੀਂ ਆਇਆ ਉਦੋਂ ਹੀ ਮੈਸੇਜ ਲੱਗਿਆ ਜਿੱਦੇ 10 ਵਜੇ ਸਵੇਰ ਪੈਸੇ ਬਾਗੀ ਇਹਨਾਂ ਕੋਲੇ ਉਸ ਤੋਂ ਬਾਅਦ ਬੀਬਾ ਜੀ ਕਹਿੰਦੇ ਨੇ ਵੀ 30 ਲੱਖ ਰੁਪਏ ਇਹਨਾਂ ਕੋਲੇ ਕਿੱਥੋਂ ਆਇਆ 30 ਲੱਖ ਰੁਪਏ ਮੈਂ ਉਹਦੇ ਭੈਣ ਭਾਈਆਂ ਤੋਂ ਮੰਗਿਆ ਹੋਰ ਕਰਿਆ ਮੇਰੀ ਸਾਣ ਤੇ ਬਣ ਕੀ ਗੱਲ ਜਦੋਂ ਮੈਨੂੰ ਕਹਿਣ ਲੱਗੇ ਵੀ ਮੇਰੀ ਪਰਚੀ ਗੱਡੀ ਵੀ ਤੇ ਗੋਟਕਾ ਸਾਹਿਬ ਦੀ ਸੌਂ ਖ ਵੀ ਤੈਨੂੰ ਪ੍ਰਧਾਨ ਲਾਉਂਗੇ ਬਾਈ 2023 ਚ ਲਾਇਆ ਇੱਕ ਮੁੰਡਾ ਬਰਗਟ ਸਿੰਘ ਉਹਦੀ ਵਰਤੀ ਗੱਡੀ ਦੀ ਦੂਸਰੀ ਗੁਰਪ੍ਰੀਤ ਸਿੰਘ ਫੱਗੂ ਵਾਲੀ ਦੀ ਗੱਡੀ ਦੀ ਤੀਸਰੀ ਵਰਤੀ ਮੇਰੀ ਗੱਡੀ ਜਿਹੜੀ ਐਗਦੀ ਮੇਰੀ ਵਰਤੀ ਦੀ ਉਹ ਕਹਿੰਦੇ ਜੇ ਤੈਨੂੰ ਪ੍ਰਧਾਨ ਲੱਗਣਾ ਤਾਂ ਤੈਨੂੰ ਇਹ ਕਰਨਾ ਹੀ ਪੈਣਾ 20 ਲੱਖ ਰੁਪਇਆ ਕਹਿੰਦੇ ਪਿਛਲੇ ਪ੍ਰਧਾਨ ਦਾ ਸੀ ਖਰਚਾ ਕਰਾਇਆ ਇਸ ਤੋਂ ਬਾਅਦ ਵੀ ਐਗਦੀ ਤੈਨੂੰ 30 ਲੱਖ ਰੁਪਇਆ ਦੇਣਾ ਪੈਣਾ ਜੇ ਤੈਨੂੰ ਪ੍ਰਧਾਨ ਲੱਗਣਾ ਮੇਰੇ ਕੋਲ ਉਹ ਬਲੌਕ ਪ੍ਰਧਾਨ ਗੁਰਪ੍ਰੀਤ ਸਿੰਘ ਭੇਜੇ ਇਹਨਾਂ ਨੇ ਨਾ ਉੱਪਰ ਆਲ ਤੇ ਉਸ ਤੋਂ ਬਾਅਦ ਇਹ ਮੈਨੂੰ ਕਹਿੰਦੇ ਨੇ ਵੀ 30 ਲੱਖ ਰੁਪਏ ਤੇਰੇ ਕੋਲੇ ਕਿੱਥੋਂ ਆਇਆ ਮੇਰੇ ਤਾਂ ਭੈਣ ਭਾਈਆਂ ਨੇ ਕਰਿਆ ਸਾਡਾ ਟਰਾਂਸਪੋਰਟ ਦਾ ਕੰਮ ਆ ਸਾਰਾ ਕੁਝ ਮੈਂ ਵੀ ਆਪਦਾ 1998 ਤੋਂ ਸਾਡੇ ਟਰੱਕ ਜੁਨੀਅਨ ਚ ਗੱਡੇ ਪਾਈ ਹੋਈਆਂ ਨੇ 2000 ਤੋਂ ਪਲੱਸ ਮੈਂ ਉਹ ਮੈਨੂੰ ਹੋ ਗਿਆ ਸਮਾਂ ਕੰਮ ਕਰਦੇ ਨੂੰ ਮੈਂ ਮਿਹਨਤ ਕਰੀਆ ਸਾਰਾ ਕੁਝ ਕਰਿਆ ਆਪ ਵੀ ਟਰੱਕ ਚ ਲਾਇਨ ਹੈਡ ਵਿੱਚ ਹੀ ਮੇਰੇ ਤੇ ਉਸ ਤੋਂ ਬਾਅਦ ਮੈਂ ਤਾਂ ਮੇਰੇ ਵੱਡੇ ਭਾਈ ਨੇ ਹਰਪ੍ਰੀ ਸਿੰਘ ਹੋਗੀ ਜੀ ਕਾਲਾ ਬਾਈ ਇਹਨਾਂ ਨੇ ਵੀ ਦੇਖੋ ਇਹਨਾਂ ਕੋਲੇ 70-80 ਗੱਡੀਆਂ ਨੇ ਸਾਰਾ ਕੁਝ ਇਹਨਾਂ ਨੂੰ ਮੈਂ ਹੱਥ ਜੋੜੇ ਵੀ ਮੇਰੀ ਬੇਇੱਜ਼ਤੀ ਦਾ ਸਵਾਲ ਹੈ ਮੇਰੀ ਮਦਦ ਕਰੋ ਉਸ ਤੋਂ ਬਾਅਦ ਉਸ ਤੋਂ ਬਾਅਦ ਇਹਨਾਂ ਨੇ ਕਹਿ ਬੀਆ ਪੈਸਾ ਕਿੱਥੋਂ ਆਇਆ ਉਹ ਮੈਂ ਤਾਂ ਦੱਸਦਾ ਵੀ ਕਿੱਥੋਂ ਆਇਆ ਹੁਣ ਮੈਂ ਇਹ ਚਾਉਣਾ ਵੀ ਆ ਬੀਬਾ ਜੀ ਕੋਲੇ ਕਿੱਥੋਂ ਵੈਸਾ ਆ ਰਹਿਆ ਆ ਕੋਠੀ ਪਹਿਰੇ ਸੰਗਰੂਰ ਚ ਆਹ ਦੇਖ ਲਓ ਐਡੇ ਐਡੇ ਫੰਕਸ਼ਨ ਕਰਾ ਰਹੇ ਨੇ ਵਿਆਹਾਂ ਦੇ ਕੋਠੀਆਂ ਬਾਹਰ ਨੇ ਕਿੱਥੋਂ ਆ ਰਹੇ ਨੇ ਵੈਸੇ ਇਹ ਆਮ ਘਰ ਦੀ ਕੁੜੀ ਆ ਕਹਿੰਦੇ ਨੇ ਵੀ ਸਕੂਟਰੀ ਵਾਲੀ ਆ ਉਸ ਤੋਂ ਬਾਅਦ ਇਹਨਾਂ ਕੋਲੇ ਆਹ ਬੀੜੀਆਂ ਵਾਰੀਆਂ ਨੇ ਆਹ ਦੇਖ ਲੋ ਘੁੰਮਦੇ ਫਿਰਦੇ ਨੇ ਸਿਮਲੇ ਕੀ ਹੋਰ ਕੀ ਇਹ ਕਮੇਟੀ ਮੈਂਬਰ ਨੇ ਸਾਰੇ ਜਿਹੜੇ ਘੁੰਮਦੇ ਫਿਰਦੇ ਨੇ ਇਹਨਾਂ ਨਾਲ ਇਹ ਪੈਸੇ ਦੀ ਯੂਨੀਅਨ ਦੀ ਬਰਬਾਦੀ ਕਰ ਰਹੇ ਨੇ ਉਹੀ ਪੈਸੇ ਲਗਾਉਣ ਵਾਸਤੇ ਮੇਰੇ ਨਾਲ ਇਹਨਾਂ ਨੇ ਆਹ ਕੰਮ ਕਰਿਆ ਮੈਂ ਇਨਸਾਫ ਦੀ ਮੰਗ ਮੰਗਦਾ ਵੀ ਨਰਿੰਦਰ ਕੌਰ ਭਰਾਜ ਤੇ ਪਰਚਾ ਹੋਣਾ ਚਾਹੀਦਾ ਉਹਦੇ ਨਾਲ ਵਾਲੇ ਬੰਦਿਆਂ ਤੇ ਹੋਣਾ ਚਾਹੀਦਾ ਜਿਹੜਾ ਨੇ ਮੇਰੇ ਨਾਲੇ ਕੰਮ ਕਰਿਆ ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹੀ ਕਹਿਣਾ ਭਗਵੰਤ ਮਾਨ ਜੀ ਨੂੰ ਬੀ ਅਸੀਂ ਉਹ ਵਲੰਟੀਅਰਾਂ ਸੋਡੇ ਜਿਹੜੇ 2014 ਚ ਦੋ ਵਾਰੀ ਤਿੰਨ ਨੂੰ ਜਿਤੇ ਆ ਤੇ ਉਸ ਤੋਂ ਬਾਅਦ ਬੀਬਾ ਜੀ ਨੂੰ ਜਿਤੇ ਆ 2022 ਚ ਸਾਨੂੰ ਇਨਸਾਫ ਮਿਲੇ ਸਾਡੇ ਨਾਲ ਇਹ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਹੈ ਐਸਾਈਟੀ ਬਗੇ ਕਿੱਤੀ ਗਈ ਹੈ ਕਿ ਐਸਾਈਟੀ ਨੇ ਤੁਹਾਨੂੰ ਬੁਲਾਇਆ ਹੈ ਨਾ ਜੀ ਕੋਈ ਦਰਵਾਜ਼ੀ ਹੈ ਐਸਾਈਟੀ ਨਾ ਜੀ ਬੁਲਾਇਆ ਨਹੀਂ ਗਏ ਸਾਨੂੰ ਹਾਲੂਕਾ ਕੋਈ ਕਾਰਵਾਈ ਨਹੀਂ ਹੋਈ ਐਸਆਈਟੀ ਤੇ ਸਿਰਫ ਪਬਲਿਕ ਦਾ ਧਿਆਨ ਹਟਾਉਣ ਵਾਸਤੇ ਬਣਾਈ ਗਈ ਹੈ ਐਸਆਈਟੀ ਬਣਾ ਜਰੂਰ ਦਿੱਤੀ ਹੈ ਪਰ ਹਾਲੇ ਤੱਕ ਉਸ ਦੀ ਕੋਈ ਕਾਰਵਾਈ ਨਹੀਂ ਹੋਈ ਸਰਦੋ ਨੇ ਉਹ ਵੀ ট্রাক ਯੂਨੀਅਨ ਦਾ 2 ਕਰੋੜ ਦਾ ਘਪਲਾ ਜਿਹੜਾ ਮੇਰੇ ਮੂੰਹ ਜਵਾਨੀ ਜਿਆਦਾ ট্রাক ਯੂਨੀਅਨ ਚ 2300 ਇੱਕ ਗੱਡੀ ਆ ਉਹਦਾ 200 ਰੁਪਿਆ ਗੁੰਡਾ ਟੈਕਸ ਲਾਇਆ ਨਰਿੰਦਰ ਕੌਰ ਭਰਾਜ ਨੇ ਧੱਕੇ ਨਾਲ ਲਵਾਇਆ ਉਹਦੇ ਦੇ ਵਾਸਤੇ ਧਰਨਾ ਵੀ ਲੱਗਿਆ ਹੋਰ ਵੀ ਲੱਗਿਆ ਉਹਦਾ 4,60,000 ਰੁਪਿਆ ਮਹੀਨੇ ਦਾ ਬਣਦਾ ਉਹ ਲੈਂਦੀ ਆ 4,60,000 ਰੁਪਏ ਮਹੀਨਾ ਉਸ ਤੋਂ ਬਾਅਦ 1 ਰੁਪਿਆ 35 ਪੈਸੇ ਇਹਨਾਂ ਨੇ ਸਾਡੇ ਟਰੱਕਾਂ ਦੇ ਜਿਹੜੀਆਂ ਸਾਡੇ ਪਾੜੇ ਹੁੰਦੇ ਨੇ ਉਹਨਾਂ ਦੇ ਬਕਾਇਦਾ ਲਾਦਾ 1 ਰੁਪਿਆ 35 ਪੈਸੇ ਟੈਕਸ ਇਹਨਾਂ ਨੇ ਉਹ ਸਾਡਾ 2 ਮਹੀਨੇ ਕੱਟਿਆ ਇਹਨਾਂ ਨੇ 17 ਲੱਖ ਰੁਪਿਆ ਉਸ ਤੋਂ ਬਾਅਦ ਉਸ ਤੋਂ ਬਾਅਦ ਇੱਕ 30 ਪੈਸੇ ਗੱਟੇ ਮਾਗਰ ਲੇਬਰ ਵਾਲਿਆਂ ਦਾ ਪੈਸਾ ਵੀ ਨਹੀਂ ਇਹਨਾਂ ਨੇ ਛੱਡਿਆ ਉਹ ਵੀ ਬਕਾਇਦਾ ਰਿਕਾਰਡ ਦੇ ਵਿੱਚ ਪਿਆ ਉਹ ਵੀ ਇਹਨਾਂ ਨੇ ਯੂਨੀਅਨ ਦਾ ਖਾਦਾ ਹਾਂ ਇੱਕ ਸਾਡੀਆਂ ਗੱਡੀਆਂ 'ਚ ਜਿਹੜੀਆਂ ਉਹ ਗੱਡੀਆਂ ਅਸੀਂ ਮਤਾ ਪਾਤਾ ਸੀ ਵੀ ਅੱਜ ਤੋਂ ਬਾਅਦ ਗੱਡੀਆਂ ਲਿਖਣੀਆਂ ਬੰਦ ਅਸੀਂ ਇਹ ਗੱਡੀਆਂ ਬੰਦ ਕਰਾਂਗੇ ਉਹ ਗੱਡੀਆਂ 50000 ਰੁਪਏ ਗੱਡੀ ਮੰਗਰ ਲੈ ਕੇ 187 ਗੱਡੀਆਂ ਲਿਖੀਆਂ ਨੇ ਇਹਨਾਂ ਨੇ ਉਹ 50000 ਰੁਪਏ ਗੱਡੀ ਲਿਖ ਦੇ ਲਈ 50 ਦਾ ਲੋਕਾਂ ਤੋਂ ਲੱਖ ਲੱਖ ਵੀ ਲੈਂਦਾ ਉਹ ਪੈਸੇ ਵੀ ਘੱਟ ਤੋਂ ਘੱਟ ਇਹਨਾਂ ਕੋਲ 187 ਗੱਡੀਆਂ ਨੇ 50000 ਨਾਲ ਮਲਟੀਪਲਾਈ ਕਰ ਲੋ ਇਹਨੂੰ ਦੇਖ ਲੋ ਕਿੰਨੇ ਪੈਸੇ ਬਣਦੇ ਨੇ 92 ਲੱਖ ਰੁਪਏ ਬਣਦਾ ਉਹ ਵੀ ਇਹਨਾਂ ਨੇ ਖਾਦਾ ਉਹੀ ਲਪਾਉਣ ਦੇ ਮਾਰੇ ਨੇ ਬੀ ਇਹਨੂੰ ਪ੍ਰਣਾਲੀ ਨਹੀਂ ਲਾਉਣਾ ਇਹ ਸਾਹਮਣੇ ਕਰੂਗਾ ਲੋਕਾਂ ਦੇ ਜਗ੍ਹਾ ਮੈਂ 2016 ਚ ਵੀ ਇਲੈਕਸ਼ਨ ਲੜਦਾ ਸੀ ਉਦੋਂ ਵੀ ਮੈਂ ਬਕਾਇਦਾ ਮੇਰਾ ਪੋਸਟਰ ਸਪਿਆ ਸਾਰਾ ਕੋ ਸੰਗਾ ਮੈਂ ਇਹ ਗੱਲ ਕਹਿ ਕੇ ਲੜਦਾ ਸੀ ਵੀ ਮੈਂ ਨੇਮ ਜਗਤ ਮੈਂ 1 ਰੁਪਿਆ ਨਹੀਂ ਖਾਂਦਾ ਮੈਂ ਯੂਨੀਅਨ ਦੇ ਸਾਹਮਣੇ ਕਰਨਾ ਵੀ ਐਤੋਂ ਐਤੋਂ ਪੈਸਾ ਐਂ ਖਾਂਦੇ ਨਹੀਂ ਬੀਆ ਗੱਲ ਦੀਆਂ ਲੜਾਈਆਂ ਨੇ ਆਪਣੇ ਟਰੱਕ ਯੂਨੀਅਨ ਚ ਅੱਜ ਵੀ ਉਸੇ ਡਰ ਦੇ ਮਰੇ ਨੇ ਇਹ ਗੱਲ ਦਾ ਮੇਰੇ ਤੇ ਤੱਕਾ ਕਰੇ ਸੀ ਕਰਕੇ ਮੇਰੇ ਨਾਲ ਤਾਂ ਮੁੱਖ ਕੱਲ ਹੀ ਹੈ ਜੋ ਕਾਕਾ ਕਹਿੰਦੀ ਕੋਸ਼ਿਸ਼ ਕਰੇ ਜੀ ਜੋ ਪਿਛਲਾ ਘਪਲਾ ਹੋਇਆ ਉਹ ਤਾਂ ਇੱਕ ਦਲ ਹੈ ਪਰ ਦੂਜੀ ਗੱਲ ਹੈ ਕਿ ਜੋ 55 ਲੱਖ ਲیتے ਨਵੇਂ ਪ੍ਰਧਾਨਵਾਸੇ ਉਹ ਦੂਜੀ ਗੱਲ ਹੈ ਤੀਜੀ ਗੱਲ ਹੈ ਕਿ ਜੋ ਅੱਗੇ 2 ਸਾਲ ਇਹਨਾਂ ਦੀ ਜੋ ਸਰਕਾਰ ਹੈ ਉਹਦੇ ਵਿੱਚ ਜੋ ਉਹਨੂੰ ਆਪਦੇ ਵੀ ਆਣੀ ਹੈ ਯੂਨੀਅਨ ਤੋਂ ਚਾਰੋ 4 ਰੁਪਏ ਦੀ ਗੱਲ ਹੋ 2 ਰੁਪਏ ਦੀ ਗੱਲ ਉਹ ਵੀ ਉਹ ਕੰਟੀਨਿਊ ਕਰਨਾ ਚਾਹੁੰਦੀ ਸੀ ਉਹਨੂੰ ਇਹ ਲੱਗਦਾ ਸੀ ਕਿ ਕਾਕਾ ਜੇ ਪ੍ਰਧਾਨ ਬਣ ਗਏ ਤੇ ਉਹ ਸ਼ਾਇਦ ਉਥੇ ਰੋਕ ਲਾ ਦੇ ਤੇ ਗੱਲ ਉਹ ਇਹ ਕਹਿਣਾ ਚਾਹਿਆ 55 ਲੱਖ ਰੁਪਏ ਵਾਲੀ ਗੱਲ ਦਾ ਵੀ ਸਾਨੂੰ ਪਤਾ ਕਿੱਥੋਂ ਪਤਾ ਲੱਗਿਆ ਜੀ ਕੋਈ ਇਹੋ ਜਿਹੀ ਗੱਲ ਨਹੀਂ ਉਹਨਾਂ ਨੇ ਬਕਾਇਦਾ ਉੱਥੇ ਮੈਂ ਇੱਕ ਮੇਰਾ ਭਰਾ ਤੀ ਗੋਗੀ ਜਿਹੜਾ ਕਹਿ ਰਿਹਾ ਨਹੀਂ ਵੀ ਦੋ ਜਣੇ ਆਜੋ ਸਾਨੂੰ ਘਰੇ ਬੁਲਾਇਆ ਗਿਆ ਘਰੇ ਬੁਲਾ ਕੇ ਉਹਨਾਂ ਨੇ ਹਸਬੰਦ ਨੇ ਸਾਨੂੰ ਘੱਟ ਤੋਂ ਘੱਟ ਪੰਜ ਵਾਰੀ ਕਿਹਾ ਵੀ ਬਾਈ ਜੀ ਅਸੀਂ ਕਾਰ ਲੈ ਰਹੇ ਹਾਂ ਤੁਸੀਂ ਸਾਲ ਭਰ ਸਾਡੇ ਨਾਲ ਬੈਠੋ ਬਾਈ ਜੀ ਅਸੀਂ ਕਾਰ ਲੈ ਰਹੇ ਹਾਂ ਸਾਡੇ ਨਾਲ ਬੈਠੋ ਉਹਨਾਂ ਦੀ ਤਮੰਨਾ ਦਿਲ ਦੀ ਇਹੀ ਸੀ ਕਾਰ ਲੈਣ ਦੀ ਵਾ ਠੀਕ ਹੈ